ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪਿਛਲੇ ਕਈ ਮਹੀਨਿਆਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਬਰਾਂ 'ਚ ਨੇ, ਸੁਰਖੀਆਂ 'ਚ ਨੇ ਤੇ ਖਾਸ ਤੌਰ ਤੇ ਸੁਰਖੀਆਂ 'ਚ ਨੇ ਜਥੇਦਾਰ ਸਾਹਿਬਾਨ। ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਜਿਸ ਤਰੀਕੇ ਨਾਲ ਤਿੰਨ ਜਥੇਦਾਰ ਸਾਹਿਬਾਨ ਨੂੰ ਹਟਾਇਆ ਗਿਆ ਤੇ ਉਸ ਤੋਂ ਬਾਅਦ ਜਥੇਦਾਰਾਂ ਨੂੰ ਲਾਉਣ ਤੇ ਹਟਾਉਣ ਦੀ ਪ੍ਰਕਿਰਿਆ ਤੇ ਸਵਾਲ ਉੱਠਣ ਲੱਗੇ ਤੇ ਫਿਰ ਵਿਧੀ ਵਿਧਾਨ ਦੀ ਗੱਲ ਹੋਣ ਲੱਗੀ। ਔਰ ਖਾਸ ਤੌਰ ਤੇ ਜਦੋਂ ਹਰਨਾਮ ਸਿੰਘ ਧੁੰਮਾ ਦਮਦਮੀ ਟਕਸਾਲ ਦੇ ਮੁਖੀ ਨੇ ਪੰਥਕ ਇਕੱਠ ਕਰਕੇ ਇਹ ਮੰਗ ਕੀਤੀ ਕਿ ਪੁਰਾਣਿਆਂ ਨੂੰ ਬਹਾਲ ਕਰੋ ਤੇ ਵਿਧੀ ਵਿਧਾਨ ਬਣਾਓ, ਤਾਂ ਉਸ ਤੋਂ ਬਾਅਦ ਇਹ ਚਰਚਾ ਹੋਰ ਜ਼ੋਰ ਫੜ ਗਈ ਤੇ ਹੁਣ ਵੀਹ ਤਰੀਕ ਤੱਕ ਸੁਝਾਅ ਵੀ ਮੰਗੇ ਹੋਏ ਨੇ। ਇਹਦੇ ਵਿੱਚ ਦੋ ਗੱਲਾਂ ਦੀ ਡਿਵੈਲਪਮੈਂਟ ਹੋਰ ਹੋਈ। ਪਹਿਲੀ ਤਾਂ ਇਹ ਵੀ ਹੋਈ ਕਿ ਗੁਰਦੁਆਰਾ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਹੈ ਜੋ ਜੁਡੀਸ਼ੀਅਲ ਕਮਿਸ਼ਨ ਦੇ ਕੋਲ ਇਹ ਗੱਲ ਬਹੁਤ ਪੁਰਾਣੀ ਗਈ ਹੋਈ ਸੀ। ਉਹਨਾਂ ਨੇ ਇੱਕ ਕਮੇਟੀ ਬਣਾਈ ਸੀ, doctor Avtar Singh Phagwara, doctor Sarabjinder Singh, doctor Gurmel Singh, doctor Harpal Singh Pannu, G S Lamba, ਵਧੀਆ ਬੰਦਿਆਂ ਦੀ ਕਮੇਟੀ। ਕਹਿੰਦੇ ਨੇ ਕਿ ਉਹਨੇ ਆਪਦੇ ਆਪਦੇ ਸੁਝਾਅ ਭੇਜ ਤੇ ਉਹਨਾਂ ਨੂੰ ਕੰਪਾਈਲ ਕਰਨਾ ਬਣਦਾ। ਇਹ ਹੈ ਇੱਕ ਪੱਖ। ਮੈਂ ਜਿਹਦੇ ਗੱਲ ਕਰਨੀ ਆ ਉਹ ਬਹੁਤ ਅਹਿਮ ਹੈ ਕਿ ਜਿਹਨੂੰ ਅਸੀਂ ਕਹਿੰਦੇ ਕਿ ਅਕਾਲ ਤਖਤ ਸਾਹਿਬ ਮਹਾਨ ਹੈ, ਸ਼੍ਰੋਮਣੀ ਕਮੇਟੀ ਸਾਡੀ ਪਾਰਲੀਮੈਂਟ ਹੈ, ਉਹਦੇ ਖਿਲਾਫ ਖੁਦ ਇੱਕ ਸਿੱਖ ਗੁਰਮੁਖ ਸਿੰਘ ਉਹ ਚਲੇ ਗਏ ਸਿਵਲ ਕੋਰਟ ਦੇ ਵਿੱਚ, ਜਾਣੀ ਜਿਹਦਾ ਹੁਣ ਤੱਕ ਵਿਰੋਧ ਹੁੰਦਾ ਸੀ ਕਿ ਧਾਰਮਿਕ ਮਾਮਲਿਆਂ ਨੂੰ ਦੁਨਿਆਵੀ ਅਦਾਲਤ ਵਿੱਚ ਨਾ ਲੈ ਕੇ ਜਾਓ, ਤੇ ਉਹ ਗੁਰਮੁਖ ਸਿੰਘ ਚਲੇ ਗਏ ਕੋਰਟ ਦੇ ਵਿੱਚ। ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਆਪਦਾ ਪੱਖ ਦੱਸਿਆ ਕਿ ਮੈਂ ਕੋਰਟ 'ਚ ਕਿਉਂ ਗਿਆ, ਕਿ ਸ਼੍ਰੋਮਣੀ ਕਮੇਟੀ ਨੂੰ ਤਾਂ ਹੱਕ ਹੀ ਨਹੀਂ ਇਹਨਾਂ ਨੂੰ ਲਾਉਣ ਦਾ ਜਾਂ ਹਟਾਉਣ ਦਾ। ਅੱਜ ਸਵੇਰੇ ਸਵੇਰੇ ਉਹਨਾਂ ਦਾ ਮੈਨੂੰ ਫੋਨ ਆਇਆ ਗੁਰਮੁਖ ਸਿੰਘ ਹੋਰਾਂ ਦਾ, ਤੇ ਫਿਰ ਉਹਨਾਂ ਨੇ ਆਪਣਾ ਪੱਖ ਦੱਸਿਆ ਤੇ ਫਿਰ ਮੈਂ ਚਰਚਾ ਪ੍ਰੋਗਰਾਮ ਜੋ ਹੁੰਦਾ ਚੜ੍ਹਦੀ ਕਲਾ ਟਾਈਮ ਟੀਵੀ ਵਿੱਚ ਉਹਨਾਂ ਨੂੰ ਬੁਲਾਇਆ, ਉਹਨਾਂ ਨਾਲ ਗੱਲਬਾਤ ਵੀ ਕੀਤੀ। ਕੀ ਕਹਿੰਦੇ ਨੇ ਉਹ ਤੇ ਬਾਕੀ ਲੋਕ ਕੀ ਸੋਚਦੇ ਨੇ, ਇਹ ਤੇ ਅੱਜ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਹੈ। ਤੇ ਗੱਲਬਾਤ ਤੋਂ ਪਹਿਲਾਂ, ਵੀਡੀਓ ਦੀ ਡਿਟੇਲ 'ਚ ਜਾਣ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਇਸ ਦੇ ਬਾਵਜੂਦ ਵੀ ਮੈਂ ਜਾਰੀ ਰੱਖੀ ਹੋਈ ਹੈ ਕਿ ਕੁਛ ਦੋਸਤ ਕਹਿੰਦੇ ਨੇ ਬਸ ਕਰੋ, ਹਰ ਵਾਰ ਕਹਿ ਦਿੰਦੇ ਹੋ ਕਿ ਜੀ ਤੁਸੀਂ ਸਬਸਕ੍ਰਾਈਬ ਕਰੋ, ਤੇ ਮੈਂ ਇਹ ਕਹਿਣਾ ਕਿ ਮੇਰਾ ਯਾਦ ਕਰਾਉਣਾ ਫਰਜ਼ ਹੈ, ਬਾਕੀ ਤਾਂ ਮਰਜ਼ੀ ਤਾਂ ਸਬਸਕ੍ਰਾਈਬਰ ਦੀ ਹੁੰਦੀ ਹੈ, ਜੇ ਤੁਸੀਂ ਸਬਸਕ੍ਰਾਈਬ ਕਰ ਲਓਗੇ ਤਾਂ ਚੰਗੀ ਗੱਲ ਹੈ। ਖੈਰ, ਹੁਣ ਗੱਲ ਕਰੀਏ ਆਪਾਂ ਇਹ ਗੁਰਮੁਖ ਸਿੰਘ ਦੀ। ਅੰਮ੍ਰਿਤਸਰ ਦਾ ਰਹਿਣ ਵਾਲਾ ਗੁਰਮੁਖ ਸਿੰਘ, ਅੱਜ ਮੇਰੀ ਪਹਿਲੀ ਵਾਰ ਮੁਲਾਕਾਤ ਹੋਈ ਤੇ ਉਸ ਤੋਂ ਬਾਅਦ ਸ਼ਾਮ ਨੂੰ ਉਹ ਪੰਜ ਵਜੇ ਮੇਰੇ ਪ੍ਰੋਗਰਾਮ ਦੇ ਵਿੱਚ ਆਏ ਤੇ ਮੈਂ ਪੁੱਛਿਆ ਵੀ ਗੱਲ ਕੀ ਹੈ? ਉਹ ਕਹਿੰਦੇ ਦੇਖੋ, ਗੱਲ ਇਹ ਹੈ ਕਿ ਮੈਂ ਜਿਹੜੀ ਹੈ ਪਟੀਸ਼ਨ ਪਾਈ ਹੈ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਔਰ ਡਿਸਟ੍ਰਿਕਟ ਅਦਾਲਤ 'ਚ ਪਾਈ ਹੈ ਪਟੀਸ਼ਨ। ਕੀ ਮੰਗ ਕੀਤੀ ਹੈ? ਮੰਗ ਇਹ ਕੀਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਕਮੇਟੀ ਉਸ ਦਾ ਦਖਲ ਰੋਕਿਆ ਜਾਵੇ। ਮੈਂ ਕਿਹਾ ਦਖਲ ਕਿਸ ਤਰ੍ਹਾਂ? ਉਹ ਇਹ ਕਹਿੰਦੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉੱਨੀ ਸੌ ਪੱਚੀ ਦੇ ਐਕਟ ਦੇ ਅਨੁਸਾਰ ਬਣੀ ਸੀ, ਉਹਦੇ ਵਿੱਚ ਕਿਤੇ ਵੀ ਪ੍ਰੋਵੀਜ਼ਨ ਨਹੀਂ, ਕਿਤੇ ਵੀ ਸ਼੍ਰੋਮਣੀ ਕਮੇਟੀ ਦਾ ਹੱਕ ਹੀ ਨਹੀਂ ਹੈ ਕਿ ਉਹ ਜਥੇਦਾਰਾਂ ਨੂੰ ਲਾਵੇ, ਜਥੇਦਾਰਾਂ ਨੂੰ ਹਟਾਵੇ। ਇਹ ਸ਼੍ਰੋਮਣੀ ਕਮੇਟੀ ਜਿਹੜੀ ਹੈ ਉੱਨੀ ਸੌ ਪੱਚੀ ਦੇ ਐਕਟ ਦੀ ਉਲੰਘਣਾ ਕਰ ਰਹੀ ਹੈ, ਇਹ ਉਹਨਾਂ ਨੇ ਕਿਹਾ। ਉਹ ਤਾਂ ਕ- ਕਈ ਵਾਰੀ ਤਾਂ ਉਹ ਜਿਹੜੇ ਸ਼੍ਰੋਮਣੀ ਕਮੇਟੀ ਨੂੰ ਏਜੰਸੀ ਕਹਿੰਦੇ ਨਜ਼ਰ ਆ, ਇਹ ਏਜੰਸੀ ਇਹ ਸਰਕਾਰ ਦੇ ਨਾਲ ਦਖਲ ਦਿੰਦੀ ਹੈ ਸਾਡੇ ਮਾਮਲੇ 'ਚ। ਜਾਣੀ ਉਹ ਇਹ ਕਹਿੰਦੇ ਨਜ਼ਰ ਆਏ ਗੁਰਮੁਖ ਸਿੰਘ, ਇਹਦਾ ਕਹਿਣ ਦਾ ਮਤਲਬ ਸੀ ਕਿ ਸ਼੍ਰੋਮਣੀ ਕਮੇਟੀ ਦੇ ਕੋਲ ਅਧਿਕਾਰ ਸਿਰਫ ਜੇ ਕੋਈ ਹੈ ਲਾਉਣ ਦਾ ਤਾਂ ਉਹ ਹੈੱਡ ਗ੍ਰੰਥੀ ਤੱਕ ਹੈ, ਜਥੇਦਾਰਾਂ ਦਾ ਕੋਈ ਉਹਦੇ 'ਚ ਨਹੀਂ। ਵੈਸੇ ਗੱਲ ਉਹਨਾਂ ਦੀ ਠੀਕ ਹੈ ਗੁਰਮੁਖ ਸਿੰਘ ਦੀ ਕਿ ਉਹ ਉੱਥੇ ਆ ਕੇ ਸਾਇਲੈਂਟ ਹੈ, ਕਿਤੇ ਵੀ ਐਕਟ 'ਚ ਜਥੇਦਾਰ ਵਾਲਾ ਕੋਈ ਨਾਮ ਨਹੀਂ ਹੈ ਕਿ ਜਥੇਦਾਰ ਇਹ ਲਾਊਗੀ ਜਾਂ ਜਥੇਦਾਰਾਂ ਨੂੰ ਕਿੰਨਾ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਹਟਾਉਣਾ ਹੈ, ਲਾਉਣਾ ਹੈ, ਇਸ ਤਰ੍ਹਾਂ ਦੀ ਕੋਈ ਗੱਲ ਐਕਟ 'ਚ ਨਹੀਂ, ਇਹ ਪਹਿਲਾਂ ਕਰਦੇ ਆ ਰਹੇ ਨੇ। ਇਹ ਇਹ ਗੱਲ ਉਹਦੀ ਇੰਨੀ ਕੁ ਠੀਕ ਹੈ। ਲੇਕਿਨ ਵਾਰ-ਵਾਰ ਗੱਲ ਉੱਠਦੀ ਹੈ ਕਿ ਜਥੇਦਾਰਾਂ ਦੀ ਯੋਗਤਾ ਕੀ ਹੋਵੇ, ਸੇਵਾ ਕਾਲ ਕੀ ਹੋਵੇ, ਸਮਾਂ ਸੀਮਾ ਕੀ ਹੋਵੇ, ਕਾਰਜ ਖੇਤਰ ਕੀ ਹੋਵੇ, ਹਟਾਉਣ ਦੀ ਪ੍ਰਕਿਰਿਆ ਕੀ ਹੋਵੇ, ਮਾਨ ਭੱਤਾ ਕੀ ਦੇਣਾ ਹੈ, ਉਹ ਉਹ ਕਿਵੇਂ ਸਾਰਾ ਕੁਛ ਤੈਅ ਹੋਵੇ। ਇਹ ਗੱਲ ਤਾਂ ਆਪਾਂ ਲਗਾਤਾਰ ਦੇਖ ਰਹੇ ਹਾਂ, ਸਿੱਖ ਮੰਗ ਵੀ ਕਰ ਰਹੇ ਨੇ ਤੇ ਹੋ ਵੀ ਰਹੀ ਹੈ, ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਤਾਂ ਅਸਲ ਦੇ ਵਿੱਚ ਇਹਦੀ ਲੋੜ ਨਹੀਂ ਸੀ। ਜਦੋਂ ਦੇ ਪ੍ਰਕਾਸ਼ ਸਿੰਘ ਬਾਦਲ ਆਏ, ਫਿਰ ਉਹਨਾਂ ਨੇ ਜਿਵੇਂ ਤਿੰਨੇ ਸੰਸਥਾਵਾਂ 'ਤੇ ਆਪਦਾ ਕਬਜ਼ਾ ਕਰ ਲਿਆ। ਸ਼੍ਰੋਮਣੀ ਅਕਾਲੀ ਦਲ ਮੁੱਖ ਮੰਤਰੀ ਵੀ ਬਣ ਗਏ, ਪ੍ਰਧਾਨ ਵੀ ਬਣ ਗਏ, ਸ਼੍ਰੋਮਣੀ ਕਮੇਟੀ ਵੀ ਚਲਾਉਣ ਲੱਗ ਗਏ, ਸ਼੍ਰੋਮਣੀ ਕਮੇਟੀ ਰਾਹੀਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ 'ਤੇ ਵੀ ਹੁਕਮ ਚਲਾਉਣ ਲੱਗ ਗਏ। ਔਰ ਖਾਸ ਤੌਰ 'ਤੇ ਜਦੋਂ ਸੁਖਬੀਰ ਸਿੰਘ ਆਇਆ, ਉਹਨੇ ਤਾਂ ਕੋਈ ਸਤਿਕਾਰ ਵੀ ਨਹੀਂ ਛੱਡਿਆ, ਉਹ ਤਾਂ ਘਰੇ ਬੁਲਾ ਕੇ ਤੇ ਜਿਵੇਂ ਉਹ ਕਲੇਰ ਕਹਿੰਦਾ ਹੈ ਤਾਂ ਆਪਣੇ ਆਪ ਨੂੰ ਪ੍ਰਦੀਪ ਕਲੇਰ ਨੇ ਨਹੀਂ ਕਿਹਾ, ਉਹ ਕਹਿੰਦਾ ਵੀ ਜਿਵੇਂ ਤੂੰ ਬਾਬਾ ਰਾਮ ਰਹੀਮ ਨੂੰ ਕਹਿੰਦਾ ਮੈਂ ਵੀ ਬਾਬਾ, ਮੇਰਾ ਵੀ ਹੁਕਮ ਚੱਲਦਾ ਇੱਥੇ। ਸੋ ਇਹ ਸਾਰੀ ਗੱਲ ਆਪਾਂ ਨੂੰ ਪਤਾ ਵੀ ਉਦੋਂ ਹੋਈ, ਰੌਲਾ ਤਾਂ ਵੈਸੇ ਉਦੋਂ ਬਾਅਦ ਹੀ ਪਿਆ ਨਾ, ਪਹਿਲਾਂ ਤਾਂ ਚੱਲੀ ਜਾਂਦੇ ਸੀ ਜਥੇਦਾਰ ਦੀ ਮਰਜ਼ੀ, ਕੰਮ ਸ਼੍ਰੋਮਣੀ ਕਮੇਟੀ ਦੇ ਰਾਹੀਂ ਲੱਗੇ ਰਹਿੰਦੇ ਸੀ, ਇਹ ਰੌਲਾ ਨਹੀਂ ਪੈਂਦਾ ਸੀ। ਹੁਣ ਇਹ ਗੱਲ ਅੱਗੇ ਆ ਗਈ ਵੀ ਸ਼੍ਰੋਮਣੀ ਕਮੇਟੀ ਤਾਂ ਲਾ ਹੀ ਨਹੀਂ ਸਕਦੀ। ਅੱਜ ਜਿਵੇਂ ਅੰਤਰਿਮ ਕਮੇਟੀ ਨੇ ਗਿਆਨੀ ਰਘਬੀਰ ਸਿੰਘ ਨੂੰ ਹਟਾਇਆ ਹੈ, ਇਹ ਕਹਿ ਕੇ ਹਟਾਇਆ ਕਿ ਯੋਗ ਹੈ, ਤੇ ਹੁਣ ਉਹ ਹੈੱਡ ਗ੍ਰੰਥੀ ਲਈ ਉਹ ਯੋਗ ਹੈ, ਇਹ ਵੀ ਤਾਂ ਗਿਆਨੀ ਹਰਪ੍ਰੀਤ ਸਿੰਘ ਨਾਲ ਜੋ ਕੀਤੀ ਹੈ। ਇਹ ਸਾਰੀਆਂ ਗੱਲਾਂ ਗੁਰਮੀਤ ਸਿੰਘ ਦਾ ਮਤਲਬ ਸੀ ਕਹਿਣ ਦਾ ਕਿ ਇਹ ਮੈਨੂੰ ਤਾਂ ਪਟੀਸ਼ਨ ਪਾਉਣੀ ਪਈ ਕਿ ਇਹ ਉੱਨੀ ਸੌ ਪੱਚੀ ਦੇ ਐਕਟ ਦੀ ਉਲੰਘਣਾ ਕਰ ਰਿਹਾ ਹੈ, ਐਸ ਜੀ ਪੀ ਸੀ ਦੇ ਦਾਇਰੇ ਦੇ ਵਿੱਚ ਜਥੇਦਾਰਾਂ ਦੀ ਨਿਯੁਕਤੀ ਜਾਂ ਬਰਤਰਫੀ ਨਹੀਂ ਆਉਂਦੀ। ਇਹ ਉਹਨੇ ਕਿਹਾ ਬਾਰ-ਬਾਰ, ਜਦੋਂ ਮੇਰੀ ਵੀ ਗੱਲ ਹੋਈ ਤੇ ਚਰਚਾ 'ਚ ਵੀ ਜਦੋਂ ਉਹ ਗੱਲ ਕਰ ਰਿਹਾ ਸੀ, ਇਹ ਗੱਲ ਉੱਥੇ ਆਈ। ਇਹ ਜਿਹੜੇ ਉੱਨੀ ਸੌ ਪੱਚੀ ਦੀ ਐਕਟ ਦੀ ਦੁਰਵਰਤੋਂ ਕਰ ਰਿਹਾ ਹੈ ਸ਼੍ਰੋਮਣੀ ਕਮੇਟੀ, ਇਹਦਾ ਮੈਂ ਵਿਰੋਧ ਕਰ ਰਿਹਾ, ਇਹ ਸੀ ਇਹ। ਤੇ ਹੁਣ ਇਹ ਕਮਾਲ ਤਾਂ ਇਹ ਹੈ ਕਿ ਉਹਦੀ ਜਿਹੜੀ ਪਟੀਸ਼ਨ ਹੈ, ਅੰਮ੍ਰਿਤਸਰ ਦੇ ਬੰਦੇ ਨੇ ਚੰਡੀਗੜ੍ਹ ਪਟੀਸ਼ਨ ਪਾਈ। ਜਦੋਂ ਉਹਨੂੰ ਪੁੱਛਿਆ ਵੀ ਇਹ ਕੀ ਕੀਤਾ ਤੁਸੀਂ, ਇਹਦੇ ਅੰਮ੍ਰਿਤਸਰ ਵੀ ਪਾ ਸਕਦੇ ਸੀ। ਉਹ ਕਹਿੰਦੇ ਨਹੀਂ, ਮੈਂ ਅੰਮ੍ਰਿਤਸਰ ਨਹੀਂ ਪਾਈ ਤੇ ਕਿਉਂਕਿ ਮੇਰਾ ਵਕੀਲ ਚੰਡੀਗੜ੍ਹ ਦਾ। ਹਾਲਾਂਕਿ ਗੱਲ ਕੋਈ ਦਿਲ ਨੂੰ ਲੱਗਣ ਵਾਲੀ ਨਹੀਂ ਸੀ। ਫਿਰ ਉਹਨੂੰ ਪੁੱਛਿਆ, ਗੋਪਾਲ ਸਿੰਘ ਸਿੱਧੂ ਨੇ ਪੁੱਛਿਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੇ, ਕਹਿੰਦੇ ਵੀ ਲੱਗਦਾ ਤਾਂ ਇਹ ਹੈ ਕਿ ਤੁਸੀਂ ਜਿਹੜਾ ਕਿਸੇ ਪਾਰਟੀ ਦੇ। ਉਹ ਕਹਿੰਦਾ ਨਹੀਂ, ਮੈਂ ਕਿਸੇ ਪਾਰਟੀ ਤੇ, ਮੈਂ ਤਾਂ ਇੰਡੀਵਿਜੂਅਲੀ ਪਾਈ ਹੈ। ਚਲੋ ਖੈਰ, ਇਹ ਉਹਦਾ ਗੁਰਮੁਖ ਸਿੰਘ ਦਾ ਕਹਿਣਾ। ਤੇ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਨੇ ਵੀ ਉਹਦੇ ਜਦੋਂ ਸਵਾਲ ਕੀਤਾ ਤੇ ਉਹ ਤਾਂ ਫਿਰ ਬੜੇ ਤਿੱਖੇ ਜਿਹੇ ਸਵਾਲ ਕੀਤੇ ਕਿ ਤੁਸੀਂ ਇਹ ਸਾਨੂੰ ਤੋੜਨ ਲਈ ਤੁਸੀਂ ਸਰਕਾਰ ਨੇ ਕਿਸੇ ਕਿਸੇ ਦਾ ਹੱਥ ਹੈ, ਤੁਹਾਨੂੰ ਕਿਸੇ ਏਜੰਸੀ ਦਾ ਹੱਥ ਹੈ, ਜੋ ਵੀ ਇੱਕ ਦੂਜੇ ਦੇ ਗੱਲਾਂ ਚੱਲਦੀਆਂ ਨੇ। ਪਰ ਉਹ ਆਪਦੇ ਦਲੀਲ ਤੇ ਆਪਦੇ ਤਰਕ ਤੇ ਗੁਰਮੁਖ ਸਿੰਘ ਅੜਿਆ ਰਿਹਾ, ਭਾਵੇਂ ਕਿ ਉਹਨੂੰ ਕਿਹਾ ਗਿਆ ਤੂੰ ਸਿੱਖ ਨਹੀਂ, ਭਾਵੇਂ ਉਹਨੂੰ ਕਿਹਾ ਗਿਆ ਕਿ ਤੈਨੂੰ ਕੁਛ ਪਤਾ ਨਹੀਂ। ਹਾਲਾਂਕਿ ਮੇਰੇ ਨਾਲ ਦੋ ਸਾਥੀ ਉਹਦੇ ਨਾਲ ਗੱਲਬਾਤ ਕਰਨ ਲਈ, ਇੱਕ ਜਿਹੜਾ ਇੰਦਰਪਾਲ ਸਿੰਘ ਚੱਢਾ ਸੀ, ਭਾਵੇਂ ਉਹ ਗਏ ਹੋਏ ਨੇ ਅੱਜ ਕੱਲ੍ਹ ਅਮਰੀਕਾ, ਚੱਢਾ ਸਾਹਿਬ ਨੇ ਪੁਰਾਣੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਧਾਰਮਿਕ ਮਾਮਲੇ ਨੇ ਨਾ ਸਾਡੇ, ਉਹਨੂੰ ਤੁਸੀਂ ਆਪ ਹੀ ਅਦਾਲਤ 'ਚ ਕਿਉਂ ਦਖਲ ਉਹਨਾਂ ਦਾ ਮੰਨ ਰਹੇ ਹੋ, ਕਿਉਂ ਦੇ ਰਹੇ ਹੋ, ਤੁਸੀਂ ਉੱਥੇ ਕਿਉਂ ਚਲੇ ਗਏ? ਜਾਂ ਉਪਜੀਤ ਸਿੰਘ ਬਰਾੜ ਨੇ ਵੀ ਇਹ ਗੱਲ ਕਹੀ ਕਿ ਇਹ ਠੀਕ ਨਹੀਂ ਹੈ ਜਿਹੜਾ ਤੁਸੀਂ ਕਰਦੇ, ਕੋਈ ਵੀ ਸਿੱਖ ਇਸ ਤਰ੍ਹਾਂ ਨਹੀਂ ਕਰਦਾ, ਅਸੀਂ ਤਾਂ ਇਸ ਦਾ ਵਿਰੋਧ ਕਰਦੇ ਹਾਂ। ਹਾਂ, ਅਸੀਂ ਮੰਨਦੇ ਹਾਂ ਵੀ ਬੜਾ ਕੁਛ ਗਲਤ ਹੋ ਰਿਹਾ, ਪਰ ਇਹਦਾ ਮਤਲਬ ਨਹੀਂ ਕਿ ਕੋਈ ਸਿੱਖ ਆਪਦੇ ਮਸਲਿਆਂ ਨੂੰ ਲੈ ਕੇ ਸਰਕਾਰਾਂ ਦੇ ਕੋਲ ਚਲੇ, ਕਿਉਂਕਿ ਅਦਾਲਤਾਂ ਵੀ ਤਾਂ ਸਿੱਧੇ ਸਿੱਧੇ ਤਰੀਕੇ ਨਾਲ ਸਰਕਾਰਾਂ ਉੱਤੇ ਭਾਰੂ ਹੁੰਦੀਆਂ ਨੇ, ਤੁਸੀਂ ਆਪ ਹੀ ਲੈ ਗਏ, ਇਹ ਤਾਂ ਮਤਲਬ। ਪਰ ਉਹ ਚਲਿਆ ਗਿਆ ਤੇ ਤੁਹਾਨੂੰ ਪਤਾ ਕਿ ਉੱਨੀ ਤਰੀਕ ਪਈ ਹੈ ਤੇ ਕੇਂਦਰ ਨੂੰ ਨੋਟਿਸ ਚਲਿਆ, ਕੇਂਦਰ ਨੂੰ ਤਾਂ ਨੋਟਿਸ ਜਾਣਾ ਹੀ ਸੀ, ਕਿਉਂਕਿ ਇਹ ਮਸਲਾ ਤਾਂ ਕਿ ਐਕਟ ਜਿਹੜਾ ਉਹ ਕੇਂਦਰ ਦੇ ਦੇ ਅਧੀਨ ਹੈ, ਉੱਨੀ ਸੌ ਪੱਚੀ ਵਾਲਾ ਐਕਟ ਕੇਂਦਰ ਨੂੰ ਗਿਆ ਅਤੇ ਦੂਜਾ ਐਸ ਜੀ ਪੀ ਸੀ ਨੂੰ ਗਿਆ। ਹੁਣ ਮੈਂ ਇਹ ਦੇਖ ਰਿਹਾ, ਵੈਸੇ ਤਾਂ ਬਹੁਤ ਕੁਛ ਐਸਾ ਚੱਲ ਰਿਹਾ, ਸਮਝ ਹੀ ਨਹੀਂ ਆ ਰਹੀ ਕਿ ਜਿਵੇਂ ਮੈਂ ਸ਼ੁਰੂ 'ਚ ਕਿਹਾ ਕਿ ਜੇ ਸਾਰਾ ਕੁਛ ਸਹੀ ਤਰੀਕੇ ਨਾਲ ਚੱਲਦਾ, ਨੈਤਿਕਤਾ ਦੇ ਨਾਲ ਚੱਲਦਾ, ਤਾਂ ਇਸ ਤਰ੍ਹਾਂ ਦੀ ਗੱਲ ਹੋਣੀ ਨਹੀਂ ਸੀ। ਸਿੱਖ ਬਦਨਾਮੀ ਦਾ ਆਪਦੀ ਕਰਾ ਰਹੇ ਨੇ, ਭੰਬਲ ਭੂਸਾ ਪਾਇਆ ਹੋਇਆ, ਕੋਈ ਕੁਛ ਕਰ ਰਿਹਾ। ਅੱਜ ਵੀ ਗੱਲ ਹੈ ਕਿਸੇ ਨੂੰ ਮਤਲਬ ਜੇ ਤੁਸੀਂ ਪੰਜ ਮੈਂਬਰੀ ਕਮੇਟੀ ਆਪਦੇ ਕੋਲ ਮੀਟਿੰਗ ਕਰਨਾ ਚਾਹੁੰਦੀ ਹੈ, ਫਤਿਹਗੜ੍ਹ ਸਾਹਿਬ ਦਰਵਾਜ਼ੇ ਬੰਦ ਕਰ ਲਓ, ਤੁਸੀਂ ਗੱਲ ਹੀ ਨਾ ਕਰੋ, ਤੁਹਾਡੀ ਜਿਹਦਾ ਕਬਜ਼ਾ ਦੀ ਮਰਜ਼ੀ ਦੇ ਨਾਲ ਕੰਮ ਚਲਾ ਰਿਹਾ ਹੈ। ਮਤਲਬ ਕੋਈ ਕਿਸੇ ਕਿਸਮ ਦੀ ਤਰਕ ਨਹੀਂ, ਕੁਛ ਨਹੀਂ। ਔਰ ਜੋ ਕੁਛ ਜਿੰਨੇ ਕੁ ਕਰਪਸ਼ਨ ਹੋ ਰਹੀ ਹੈ, ਹੈ ਤਾਂ ਸੰਗਤ ਦਾ ਪੈਸਾ ਅਤੇ ਲੇਕਿਨ ਉਹ ਵੀ ਨਾਲ ਦੀ ਨਾਲ ਚਲੀ ਜਾਂਦੀ ਹੈ। ਤੋ ਇਹ ਹੈ ਕਿ ਸਭ ਨੂੰ ਪਤਾ ਹੈ ਕਿ ਸ਼੍ਰੋਮਣੀ ਕਮੇਟੀ 'ਤੇ ਕਬਜ਼ੇ ਲਈ ਕੀ ਕੁਛ ਕਰਨਾ ਪੈ ਰਿਹਾ ਜਾਂ ਕਰ ਰਹੇ ਨੇ ਜਾਂ ਹੋ ਰਿਹਾ। ਤੋ ਬਹੁਤ ਵਾਰ ਜਿਹੜੀ ਹੁਣ ਇਹ ਵੀ ਨਹੀਂ ਸਮਝ ਆ ਰਹੀ ਵੀ ਗੁਰਮੁਖ ਸਿੰਘ ਨੇ ਇਹ ਪਟੀਸ਼ਨ ਆਪ ਪਾਈ ਹੈ, ਪਵਾਈ ਗਈ ਹੈ, ਇਹ ਵੀ ਨਹੀਂ ਕੋਈ ਪਤਾ। ਤੁਹਾਨੂੰ ਦੱਸਾਂ, ਪਹਿਲਾਂ ਵੀ ਐਂ ਹੋਈ ਹੈ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨ ਨੂੰ ਰੋਕਣ ਲਈ ਕਿਸੇ ਤੋਂ ਕੋਈ ਸਟੇਅ ਲੈ ਲਓ, ਕੋਰਟ 'ਚ ਪਵਾ ਦਿਓ, ਤਾਂ ਕੋਈ ਪਤਾ ਨਹੀਂ ਲੱਗਦਾ, ਚਲੋ ਠੀਕ ਹੈ ਉੱਧਰ। ਹੁਣ ਵਿਧੀ ਵਿਧਾਨ ਨਾ ਬਣੇ, ਕਮੇਟੀ ਦੇ ਹੱਥ 'ਚ ਰਹੇ, ਇਸ ਤਰ੍ਹਾਂ ਦੀ ਵੀ ਕੋਈ ਗੱਲ ਹੋ ਸਕਦੀ, ਕੁਛ ਵੀ ਹੋ ਸਕਦਾ। ਲੇਕਿਨ ਇਹ ਗੱਲ 'ਚ ਮੈਂ ਲਗਾਤਾਰ ਉਸ ਤੋਂ ਬਾਅਦ ਜਦੋਂ ਗੁਰਮੁਖ ਸਿੰਘ ਹੋਰਾਂ ਨਾਲ ਮੇਰੀ ਗੱਲ ਹੋਈ, ਉਸ ਤੋਂ ਬਾਅਦ ਮੈਂ ਸਿੱਖ ਵਿਦਵਾਨਾਂ ਨਾਲ ਬਹੁਤ ਸਾਰਿਆਂ ਨਾਲ ਗੱਲ ਕੀਤੀ ਕਿ ਇਹਨੂੰ ਤੁਸੀਂ ਸਮਝਦੇ ਕਿਉਂ? ਉਹਦੇ ਕੋਲ ਤਰਕ ਤਾਂ ਠੀਕ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਦੇ ਵਿੱਚ ਕਿਤੇ ਵੀ ਨਹੀਂ ਹੈ ਅਤੇ ਉਹਦੇ ਲਈ ਤਾਂ ਵਿਧੀ ਵਿਧਾਨ ਦੀ ਤਾਂ ਲੋੜ ਹੈ ਹੀ ਹੈ। ਉਹ ਇਹ ਇਹ ਧੱਕਾ ਹੀ ਹੋ ਰਿਹਾ ਜਿੰਨਾ ਕਿ ਜਿਵੇਂ ਲਾਉਂਦੇ ਨੇ ਜਾਂ ਉਤਾਰਦੇ ਨੇ, ਕੁਛ ਨਾ ਕੁਛ ਤਾਂ ਹੋਣਾ ਚਾਹੀਦਾ। ਜਾਂ ਕੋਈ ਸਰਬੱਤ ਖਾਲਸੇ ਦੀ ਜਿਵੇਂ ਪੁਰਾਣੀ ਪਰੰਪਰਾ ਸੀ, ਉਸ ਤਰ੍ਹਾਂ ਕੋਈ ਨਵੀਂ ਪਰੰਪਰਾ ਦੇ ਮੁਤਾਬਕ ਸਰਬੱਤ ਖਾਲਸਾ ਹੋਵੇ। ਹਾਲਾਂਕਿ ਜਿਵੇਂ ਮੈਂ ਦੱਸਿਆ ਵੀ ਸਿੱਖ ਜਿਹੜਾ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਹੈ, ਉਹ ਵੀ ਤਾਂ ਜਿਹੜਾ ਹੈ ਉਹ ਉਹਦੇ ਉਹ ਕਮਿਸ਼ਨ ਦੇ ਕੋਲ ਵੀ ਤਾਂ ਪਾਵਰਸ ਨੇ, ਸੈਸ਼ਨ ਕੋਰਟ ਜਿੰਨੀਆਂ ਪਾਵਰਸ ਨੇ ਉਹਦੇ ਕੋਲ, ਲੇਕਿਨ ਉਹਦੇ 'ਚ ਸਿੱਖਾਂ ਦੇ ਮਸਲੇ ਜਾਂਦੇ ਨੇ। ਪਰ ਉਹਦੇ 'ਚ ਇੱਕ ਗੱਲ ਜਿਹੜੀ ਹੈ ਉਹ ਉਹ ਇਹਦੇ ਨਾਲ ਫਰਕ ਹੈ। ਹਾਲਾਂਕਿ ਦੀਦਾਰ ਸਿੰਘ ਨਾਂ ਦਾ ਬੰਦਾ ਉਹਦੇ 'ਚ ਵੀ ਗਿਆ ਨਾ ਇਸੇ ਨੂੰ ਲੈ ਕੇ, ਵਿਧੀ ਵਿਧਾਨ ਨੂੰ ਲੈ ਕੇ, ਜਿਹਦੇ ਕਰਕੇ ਉਹਨਾਂ ਨੇ ਕਮੇਟੀ ਬਣਾਈ ਔਰ ਚੰਗੇ ਵਿਦਵਾਨ ਚੁਣੇ ਕਮਿਸ਼ਨ ਨੇ, ਇਹ 'ਚ ਵੀ ਕੋਈ ਦੋ ਰਾਵਾਂ ਨਹੀਂ। ਪਰ ਉਹਦੇ 'ਤੇ ਜੇ ਗੁਰਮੁਖ ਸਿੰਘ ਦੀ, ਦੀਦਾਰ ਸਿੰਘ ਦੀ ਅਤੇ ਗੁਰਮੁਖ ਸਿੰਘ ਦੀ ਜੇ ਦੋਨਾਂ ਦੀ ਪਟੀਸ਼ਨ ਦਾ ਫਰਕ ਦੇਖੀਏ, ਇੱਕ ਇਹ ਫਰਕ ਹੈ, ਜਿਹੜੀ ਗੁਰਮੁਖ ਸਿੰਘ ਦੀ ਪਟੀਸ਼ਨ ਹੈ ਉਹ ਤਾਂ ਇਹ ਕਹਿੰਦੀ ਹੈ ਸ਼੍ਰੋਮਣੀ ਕਮੇਟੀ ਨੂੰ ਹੱਕ ਹੀ ਕੋਈ ਨਹੀਂ, ਉਹ ਹੱਕ ਨੂੰ ਚੈਲੰਜ ਨਹੀਂ ਕਰਦੇ, ਉਹ ਕਹਿੰਦੇ ਨੇ ਵਿਧੀ ਵਿਧਾਨ ਹੋਵੇ, ਅਤੇ ਇਹ ਕਹਿੰਦਾ ਵੀ ਸ਼੍ਰੋਮਣੀ ਕਮੇਟੀ ਨੂੰ ਤਾਂ ਹੱਕ ਹੀ ਕੋਈ ਨਹੀਂ ਹੈ। ਇਹ ਜਾਣੀ ਉਹ ਸਿੱਖ ਉਹ ਮਰਿਆਦਾ ਤੋਂ ਬਾਹਰ ਨਹੀਂ ਗਏ, ਇਹ ਤਾਂ ਮਰਿਆਦਾ ਤੋਂ ਇਹ ਤਾਂ ਸਿੱਧੀ ਕੋਰਟ 'ਚ ਚਲੇ ਗਏ ਅਤੇ ਕੋਰਟ ਨੇ ਨੋਟਿਸ ਦੇ ਦਿੱਤਾ।
ਹੁਣ ਇਹਨੂੰ ਜਿਹੜੇ ਆ ਸਿੱਖ ਇਹ ਤਾਂ ਮੰਨਦੇ ਨੇ ਵੀ ਧੱਕਾ ਹੋ ਰਿਹਾ, ਇਹ ਤਾਂ ਮੰਨਦੇ ਨੇ ਕਿ ਸ਼੍ਰੋਮਣੀ ਕਮੇਟੀ 'ਚ ਸਭ ਅੱਛਾ ਨਹੀਂ, ਇਹ ਤਾਂ ਮੰਨਦੇ ਨੇ ਕਿ ਵਿਧੀ ਵਿਧਾਨ ਹੋਣਾ ਚਾਹੀਦਾ, ਇਹ ਤਾਂ ਮੰਨਦੇ ਨੇ ਕਿ ਜਿਹੜੇ ਕਾਬਜ਼ ਧਿਰ ਹੈ ਉਹ ਬਹੁਤ ਵਾਰ ਬਹੁਤ ਸਾਲਾਂ ਤੋਂ ਧੱਕਾ ਕਰ ਰਹੀ ਹੈ। ਸਾਰੀਆਂ ਗੱਲਾਂ ਮੰਨਣ ਦੇ ਬਾਵਜੂਦ ਦੋ ਦਸੰਬਰ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਭਗੌੜੇ ਹੋਣ ਤੋਂ ਲੈ ਕੇ ਸਾਰਾ ਕੁਝ ਠੀਕ ਹੈ, ਪਰ ਉਹ ਇਹ ਕਹਿੰਦੇ ਨੇ ਇਹ ਸਾਡਾ ਮਸਲਾ ਹੈ, ਇਹ ਦੁਨਿਆਵੀ ਕੋਰਟ 'ਚ ਨਹੀਂ ਜਾਣਾ ਚਾਹੀਦਾ। ਅਕਾਲ ਤਖਤ ਸਾਹਿਬ ਦੇ ਨਾਲ ਸੰਬੰਧਿਤ ਕੋਈ ਵੀ ਚੀਜ਼ ਦੁਨਿਆਵੀ ਕੋਰਟਾਂ ਤੋਂ ਕਿਤੇ ਉੱਚੀ ਹੈ। ਇਹ ਜਿਹੜੇ ਲੋਕਾਂ ਦੇ ਮਨਾਂ ਦੀ ਜਾਂ ਲੋਕ ਭਾਵਨਾ, ਲੋਕ ਮਾਨਸਿਕਤਾ ਇਹ ਹੈ ਕਿ ਅਸੀਂ ਆਪ ਹੀ ਜਿਹੜਾ ਇਸ ਪਾਸੇ ਤੁਰਨ ਲੱਗੇ ਹਾਂ, ਇਹ ਬੜਾ ਸਾਡੇ ਲਈ ਜਿਹੜੀ ਬਦਕਿਸਮਤੀ ਵਾਲੀ ਗੱਲ ਹੈ, ਮਾੜੀ ਗੱਲ ਹੈ, ਨਹੀਂ ਹੋਣਾ ਚਾਹੀਦਾ। ਜੋ ਕੁਛ ਵਾਪਰ ਰਿਹਾ ਉਹ ਤਾਂ ਪਹਿਲਾਂ ਹੀ ਅਸੀਂ ਬਹੁਤ ਚਿਰ ਦੇ ਕਹਿ ਰਹੇ ਹਾਂ ਨਹੀਂ ਹੋਣਾ ਚਾਹੀਦਾ। ਤੇ ਹੁਣ ਗੁਰਮੁਖ ਸਿੰਘ ਨੇ ਜਿਹੜੀ ਗੱਲ ਕੀਤੀ ਹੈ ਤੇ ਗੁਰਮੁਖ ਸਿੰਘ ਆਪ ਆਪਣੇ ਆਪ ਕੀਤੀ ਹੈ, ਇਕੱਲੇ ਨੇ ਕੀਤੀ ਹੈ, ਉਹਦੇ ਪਿੱਛੇ ਕੋਈ ਸੰਸਥਾ ਹੈ, ਆਪ ਤਾਂ ਮੂੰਹੋਂ ਮੰਨਿਆ ਨਹੀਂ, ਕਿਸੇ ਨੇ ਕਰਾਈ ਹੈ ਇਹ ਵੀ ਹਾਲੇ ਕੁਛ ਨਹੀਂ ਪਤਾ, ਲੇਕਿਨ ਨੋਟਿਸ ਜਾਰੀ ਹੋ ਗਿਆ, ਉੱਨੀ ਤਰੀਕ ਨੂੰ ਪਤਾ ਲੱਗੂਗਾ ਕਿ ਇਹ ਪਟੀਸ਼ਨ ਕਿੱਥੇ ਖੜ੍ਹਦੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।